ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਆ ਤੇ ਇਹਦੇ 'ਚ 5-6 ਕੁ ਜ਼ਿਲ੍ਹੇ ਨੇ ਤੇ ਜਿਨ੍ਹਾਂ ਦੇ ਵਿੱਚ ਸਰਕਾਰ ਨਵੀਆਂ ਟਾਊਨਸ਼ਿਪ ਦਾ ਨਿਰਮਾਣ ਕਰੂਗੀ, ਡਿਵੈਲਪ ਕਰੂਗੀ, ਯਾਨੀ ਕਿ ਉਹਨੂੰ ਇੱਕ ਕਲੋਨੀ ਦੇ ਵਿੱਚ ਵਿਕਸਿਤ ਕੀਤਾ ਜਾਊਗਾ। ਉਹ ਜ਼ਮੀਨ ਜਿਹੜੀ ਅੱਜ ਤੁਹਾਡੀ ਆ, ਉਹ ਜ਼ਮੀਨ ਜਿਹੜੀ ਪੁਸ਼ਤਾਂ ਤੋਂ ਤੁਸੀਂ ਜਿਹਦੀ ਵਾਹੀ ਕਰਦੇ ਆ ਰਹੇ ਹੋ, ਪਰ ਹਜੇ ਵੀ ਲੋਕਾਂ ਨੂੰ ਇਹਦੇ ਬਾਰੇ ਸਮਝ ਨਹੀਂ ਲੱਗੀ ਸ਼ਾਇਦ, ਤਾਂ ਇੱਕ ਸੌਖੇ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਸਰਕਾਰ ਨੇ ਕੀ ਕਿਹਾ? ਸਰਕਾਰ ਨੇ ਕਿਹਾ ਕਿ ਅਸੀਂ ਤੁਹਾਡਾ, ਮੰਨ ਲਓ 1 ਏਕੜ ਜ਼ਮੀਨ ਹੈ, ਤਾਂ ਉਹ 1 ਏਕੜ ਜ਼ਮੀਨ ਤੁਸੀਂ ਆਪਣੀ ਮਰਜ਼ੀ ਦੇ ਨਾਲ ਸਰਕਾਰ ਨੂੰ ਦੇ ਰਹੇ ਹੋ ਤੇ ਉਹਦੇ 'ਚ ਸਰਕਾਰ ਕੀ ਦੇਊਗੀ? ਹੁਣ ਦੇਖੋ, ਇਹ ਮੰਨ ਲਓ ਕਿ ਸਾਰਾ ਇਹ 1 ਏਕੜ ਤੁਹਾਡੀ ਜ਼ਮੀਨ ਹੈ, ਇਹਦੇ ਵਿੱਚੋਂ ਸਰਕਾਰ ਤੁਹਾਨੂੰ ਵਾਪਸ ਕਰੂਗੀ 1000 ਗਜ ਦਾ ਪਲਾਟ ਰੈਜ਼ੀਡੈਂਸ਼ੀਅਲ ਤੇ 200 ਗਜ ਦਾ ਸ਼ਾਪ ਕਮ ਆਫਿਸ, ਜਾਂ ਇਹਨੂੰ ਤੁਸੀਂ ਕੁਝ ਵੀ ਕਹਿ ਲਓ ਕਿ ਤੁਸੀਂ ਇਹ ਦੁਕਾਨ ਹੋ ਗਈ, ਇਹ ਕਮਰਸ਼ੀਅਲ ਹੋ ਗਿਆ, ਤੁਸੀਂ ਇੱਥੇ ਦੁਕਾਨ ਬਣਾ ਸਕਦੇ ਹੋ ਆਪਣੀ ਜਾਂ ਇਹਨੂੰ ਵੇਚ ਸਕਦੇ ਹੋ। ਸੋ 1 ਏਕੜ ਦੇ ਵਿੱਚ ਤੁਸੀਂ ਧਿਆਨ ਦਿਓ ਕਿ 4840 ਗਜ ਹੁੰਦੇ ਨੇ। ਸੋ ਇਸ ਹਿਸਾਬ ਦੇ ਨਾਲ ਤੁਹਾਨੂੰ 4840 ਗਜ਼ਾਂ ਚੋਂ 1200 ਗਜ ਜ਼ਮੀਨ ਮਿਲੀ ਹੈ। ਆਹ ਬਾਕੀ ਜਿਹੜਾ ਲੈਂਡ ਹੈ, ਇਹ ਸਾਰੀ ਸਰਕਾਰ ਦੇ ਕੋਲ ਚਲੀ ਗਈ। ਸਰਕਾਰ ਨੇ ਇਹਦਾ ਤੁਹਾਨੂੰ ਕੁਝ ਨਹੀਂ ਦੇਣਾ, ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹ ਏਰੀਆ ਇੰਨਾ ਡਿਵੈਲਪ ਕਰ ਦਿਆਂਗੇ ਕਿ ਤੁਹਾਨੂੰ ਆਹ 1200 ਗਜ ਦੇ ਹੀ ਬਹੁਤ ਸਾਰੇ ਪੈਸੇ ਮਿਲ ਸਕਦੇ, ਕਰੋੜ ਮਿਲ ਸਕਦਾ ਜਾਂ 2 ਕਰੋੜ ਵੀ ਮਿਲ ਸਕਦਾ। ਪਰ ਉਹ ਕਲੋਨੀ ਲੈ ਲਈ ਹੈ ਜਿਹੜੀ ਸਰਕਾਰ ਨੇ ਜ਼ਮੀਨ ਲੈ ਲਈ ਹੈ, ਉਹਦੇ 'ਤੇ ਕਲੋਨੀ ਬਣ ਕਦੋਂ ਜਾਊਗੀ, ਉਹ ਡਿਵੈਲਪ ਕਿੰਨੇ ਸਾਲਾਂ 'ਚ ਹੋ ਜੂਗੀ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕੀਤਾ ਗਿਆ। ਫਿਰ ਸਰਕਾਰ ਕਹਿ ਰਹੀ ਹੈ ਕਿ ਜਦੋਂ ਤੁਸੀਂ ਸਾਨੂੰ ਇਹ 1 ਏਕੜ ਆਪਣੀ ਜ਼ਮੀਨ ਦੇਤੀ, ਮੰਨ ਲਓ 1 ਏਕੜ ਇਹ ਸਿਰਫ ਉਦਾਹਰਣ ਲਈ ਹੈ, ਤਾਂ ਤੁਹਾਨੂੰ ਅਸੀਂ ਅਗਲੇ 3 ਸਾਲਾਂ ਦੇ ਲਈ ਇਸ 1 ਏਕੜ ਜ਼ਮੀਨ ਦਾ 25,000 ਜਾਂ ਵੱਧ ਤੋਂ ਵੱਧ 30,000 ਪਰ ਸਾਲ ਦਾ ਤੁਹਾਨੂੰ ਅਸੀਂ ਦੇਵਾਂਗੇ। ਮਤਲਬ 3 ਸਾਲਾਂ ਦੇ ਲਈ ਮਿਲੂਗਾ। ਜੇ 30,000 ਵੀ ਵੱਧ ਤੋਂ ਵੱਧ ਦੇਣਗੇ ਤਾਂ 3 ਸਾਲਾਂ ਦੇ ਵਿੱਚ 90,000 ਰੁਪਈਆ ਤੁਹਾਨੂੰ ਉੱਪਰੋਂ ਵੈਸੇ ਮਿਲ ਜੂਗਾ ਕਿ ਜਿਵੇਂ ਆਪਾਂ ਠੇਕੇ 'ਤੇ ਦੇਤੀ ਹੁੰਦੀ ਆ। ਫਿਰ ਇਹ ਕਿਹਾ ਕਿ ਜੇ ਤੁਸੀਂ 9 ਕਿੱਲੇ ਦਿੰਦੇ ਹੋ, 9 ਏਕੜ ਦਿਓਗੇ ਨਾ, ਤਾਂ ਉਹਦੇ 'ਚੋਂ ਤੁਹਾਨੂੰ 3 ਏਕੜ ਵਾਪਸ ਕਰ ਦਿਆਂਗੇ, ਠੀਕ ਹੈ, ਜਿਹੜੇ ਤੁਸੀਂ ਮਾਲਕ ਹੋਵੋਗੇ। ਤੇ ਇਸੇ ਤਰੀਕੇ ਨਾਲ ਕਹਿ ਰਹੇ ਕਿ 50 ਏਕੜ ਜੇਕਰ ਤੁਸੀਂ ਦਿਓਗੇ ਤਾਂ ਤੁਹਾਨੂੰ ਅਸੀਂ 30 ਏਕੜ ਵਾਪਸ ਕਰ ਦਿਆਂਗੇ, ਯਾਨੀ ਕਿ 20 ਏਕੜ ਚਲੇ ਗਏ, ਸਰਕਾਰ ਰੱਖ ਲੂਗੀ।
9 ਏਕੜ ਚੋਂ 3 ਏਕੜ ਤੁਹਾਡੇ ਕੋਲ ਵਾਪਸ ਆਏ ਤਾਂ 6 ਏਕੜ ਚਲੇ ਗਏ, ਸਰਕਾਰ ਰੱਖ ਲੂਗੀ। ਅਤੇ ਆਹ ਵੀ ਤੁਸੀਂ ਦੇਖੋ ਕਿ ਜੇ ਇੱਕ ਕਿੱਲਾ ਤੁਹਾਡਾ, ਜੇ ਤੁਸੀਂ ਇਹਨੂੰ ਹੁਣ ਵੇਚਦੇ ਹੋ ਤਾਂ ਇੱਕ ਵਾਰ ਦੀ ਕਮਾਈ ਤਾਂ ਤੁਸੀਂ ਜ਼ਰੂਰ ਕਰ ਲਓਗੇ। ਮੰਨ ਲਓ ਅੱਜ ਇਹ ਇੱਕ ਕਿੱਲੇ ਦੀ ਖੇਤੀਬਾੜੀ ਵਾਲੀ ਜ਼ਮੀਨ ਹੈ, ਇਹ 40 ਲੱਖ ਰੁਪਏ ਦਾ, ਆਮ ਆਪਾਂ ਘੱਟ ਤੋਂ ਘੱਟ ਰੇਟ ਲਾ ਲਈਏ ਕਿ 40 ਕੁ ਲੱਖ ਰੁਪਏ ਦਾ ਬਣਦਾ। ਇਹ ਤੁਸੀਂ 40 ਲੱਖ ਦਾ ਜਿਹੜਾ ਕਿੱਲਾ ਉਹ ਸਰਕਾਰ ਨੂੰ ਦੇ ਦਿੰਦੇ ਹੋ, ਤਾਂ ਤੁਸੀਂ ਆਹ ਮੰਨੋ ਕਿ ਜਿਹੜੀ 1200 ਗਜ ਡਿਵੈਲਪ ਹੋਣ ਤੋਂ ਬਾਅਦ ਤੁਹਾਨੂੰ ਮਿਲੂਗੀ, ਤਾਂ ਇਹ 1 ਕਰੋੜ ਦੀ ਲਾ ਲਓ, ਚਲੋ ਵੱਧ ਤੋਂ ਵੱਧ 2 ਕਰੋੜ ਦੀ ਲਾ ਲਓ ਕਿ 2 ਕਰੋੜ ਦਾ ਤੁਹਾਨੂੰ 1200 ਗਜ਼ ਤੁਹਾਡੇ ਕੋਲ ਆ ਗਿਆ। ਪਰ ਇਹ ਸਰਕਾਰ ਨੇ ਇਹ ਵੀ ਤਾਂ ਕਿਹਾ ਕਿ ਇਹ ਜਿਹੜਾ 1000 ਗਜ ਹੈ ਇਹ ਤੁਹਾਨੂੰ ਰੈਜੀਡੈਂਸ਼ੀਅਲ ਹੈ ਅਤੇ ਤੁਹਾਡਾ ਕਮਰਸ਼ੀਅਲ ਆਹੀ ਹੈ। ਸੋ ਇਹਨੂੰ ਤੁਸੀਂ ਵੇਚ ਵੀ ਸਕਦੇ ਹੋ ਜੇ ਤੁਸੀਂ ਇਕੱਠੇ ਪੈਸੇ ਕਮਾਉਣੇ ਆ, ਠੀਕ ਹੈ ਜੀ। ਪਰ ਹੁਣ ਤੁਸੀਂ ਇਹਨੂੰ ਵੇਚ ਤਾਂ ਦਿਓਗੇ ਜੇ ਡਿਵੈਲਪ ਹੋ ਗਿਆ। ਪਹਿਲੀ ਗੱਲ ਤਾਂ ਇਹ ਕਲੀਅਰ ਨਹੀਂ ਹੈ ਕਿ ਕਿੰਨੇ ਸਾਲਾਂ 'ਚ ਡਿਵੈਲਪ ਹੋ ਜੂਗੀ। ਸਰਕਾਰ ਨੂੰ ਸ਼ਾਇਦ ਇਹ ਟਾਈਮ ਬੰਨ੍ਹਣਾ ਚਾਹੀਦਾ ਸੀ ਕਿ ਭਾਈ ਅਸੀਂ 5 ਸਾਲਾਂ 'ਚ ਡਿਵੈਲਪ ਕਰਾਂਗੇ, ਜੇ 5 ਸਾਲ 'ਚ ਅਸੀਂ ਡਿਵੈਲਪ ਨਹੀਂ ਕਰਕੇ ਦੇ ਸਕਦੇ ਤਾਂ ਅਸੀਂ ਤੁਹਾਨੂੰ ਸਾਰੀ ਜ਼ਮੀਨ ਵਾਪਸ ਕਰ ਦਿਆਂਗੇ। ਇਸ ਤਰੀਕੇ ਦਾ ਕੁਛ ਹੋਣਾ ਚਾਹੀਦਾ ਸੀ, ਪਰ ਹੈ ਨਹੀਂ। ਅਤੇ ਜ਼ਮੀਨ ਤੁਸੀਂ ਦੇਤੀ ਹੈ ਸਰਕਾਰ ਨੂੰ ਲੈਂਡ ਪੂਲਿੰਗ 'ਚ, ਤਾਂ ਉਹ ਤੁਸੀਂ ਇੱਕ ਵਾਰ ਦੀ ਕਮਾਈ ਆਹ 1200 ਗਜ ਨੂੰ ਵੇਚ ਕੇ ਕਰ ਸਕਦੇ ਹੋ, ਠੀਕ ਹੈ ਜੀ। ਚਾਹੇ ਤੁਸੀਂ ਕੋਠੀ ਪਾ ਕੇ ਬਹਿ ਜਾਓ ਇੱਥੇ, ਪਰ ਕੋਠੀ ਪਾਓਗੇ ਕਿਹਦੇ ਨਾਲ? ਕੋਠੀ ਪਾਉਣ ਦੇ ਲਈ ਪੈਸੇ ਵੀ ਚਾਹੀਦੇ। ਅਤੇ ਜੇ ਨਹੀਂ ਦਿੰਦੇ ਤਾਂ ਤੁਸੀਂ ਸਮਝੋ ਕਿ ਇਸ 1 ਏਕੜ ਜ਼ਮੀਨ ਨੂੰ ਤੁਸੀਂ ਵਾਹੀ ਕਰ ਸਕਦੇ ਹੋ, ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਵਾਹੀ ਕਰ ਸਕਦੀਆਂ, ਖੇਤੀ ਕਰ ਸਕਦੇ ਹੋ। ਆਉਣ ਵਾਲੇ ਕਿੰਨੇ ਸਾਲਾਂ ਤੱਕ ਤੁਸੀਂ ਖੇਤੀ ਕਰਕੇ ਇਸ ਜ਼ਮੀਨ 'ਚੋਂ ਪਤਾ ਨਹੀਂ ਕਿੰਨੇ ਹੀ ਕਰੋੜਾਂ ਰੁਪਇਆ ਕਮਾ ਲਓਗੇ, ਠੀਕ ਹੈ ਜੀ। ਸੋ ਇਹ ਇਸ ਤਰੀਕੇ ਦੇ ਨਾਲ ਹਲਕਾ ਜਿਹਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬਈ ਆਹ ਚੀਜ਼ ਹੈ, ਕਿੱਲਾ ਦਿਓਗੇ ਤਾਂ ਕਿੱਲੇ 'ਚੋਂ ਤੁਹਾਨੂੰ ਇੰਨਾ ਕੁ ਪਾਰਟ ਹੈ ਜਿਹੜਾ ਤੁਹਾਡਾ ਵਾਪਸ ਹੋ ਜਾਊਗਾ, ਬਾਕੀ ਤੁਹਾਡੀ ਇਹ ਸਾਰੀ ਜ਼ਮੀਨ ਸਰਕਾਰ ਨੇ ਲੈ ਲੈਣੀ ਹੈ। ਹੋਰ ਇਸ ਤੋਂ ਬਦਲੇ ਸਰਕਾਰ ਨੇ ਤੁਹਾਨੂੰ ਕੁਛ ਨਹੀਂ ਦੇਣਾ। ਹੁਣ ਇਹ ਮਰਜ਼ੀ ਤੁਹਾਡੀ ਹੈ ਕਿ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਆਪਣੀ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ, ਕਿਉਂਕਿ ਸਰਕਾਰ ਨੇ ਇਹ ਪ੍ਰੋਮਿਸ ਕੀਤਾ ਕਿ ਅਸੀਂ ਧੱਕੇ ਨਾਲ ਕਿਸੇ ਤੋਂ ਜ਼ਮੀਨ ਨਹੀਂ ਲਵਾਂਗੇ, ਇੱਛਾ ਦੇ ਅਨੁਸਾਰ ਹੀ ਅਸੀਂ ਜ਼ਮੀਨ ਲਵਾਂਗੇ। ਸੋ ਮੈਨੂੰ ਲੱਗਦਾ ਕਿ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਤੁਸੀਂ ਸੌਖੇ ਤਰੀਕੇ ਦੇ ਨਾਲ ਗੱਲ ਹੈ ਜਿਹੜੀ ਉਹ ਸਮਝ ਗਏ ਹੋਵੋਗੇ। ਫੈਸਲਾ ਤੁਹਾਡਾ, ਲੈਂਡ ਪੂਲਿੰਗ 'ਚ ਸਕੀਮ ਦੇਣੀ ਹੈ ਜਾਂ ਨਾ ਦੇ ਕੇ ਇਸੇ ਤਰੀਕੇ ਨਾਲ ਖੇਤੀਬਾੜੀ ਕਰਦੇ ਰਹਿਣਾ ਅਤੇ ਆਉਣ ਵਾਲੇ ਕਈ ਸਾਲਾਂ ਤੱਕ ਇਸ ਜ਼ਮੀਨ ਦੇ ਉੱਤੇ ਖੇਤੀਬਾੜੀ ਕਰਕੇ ਤੁਸੀਂ, ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ ਕਮਾਈ ਕਰਦੀਆਂ ਰਹਿ ਸਕਦੀਆਂ ਨੇ। ਧੰਨਵਾਦ।